ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਦੌੜ ਵਿਧਾਨ ਸਭਾ ਦੇ MLA ਲਾਭ ਸਿੰਘ ਉੱਗੋਕੇ ਕਿਸੇ ਵਿਆਹ ਦੇ ਫੰਕਸ਼ਨ ਤੇ ਪੈਲਸ ਵਿੱਚ ਗਏ ਹੋਣੇ, ਉੱਥੇ ਉਹਨਾਂ ਦੀ ਫੋਟੋ, ਜਿਹੜੇ ਬੂਟ ਪਾਏ ਏ ਸਿਕਸ ਦੇ, ਉਹ ਕਿਸੇ ਨੇ ਖਿੱਚ ਲਈ ਹੈ ਤੇ ਵਾਇਰਲ ਕਰਤੀ ਸੋਸ਼ਲ ਮੀਡੀਆ ਤੇ ਕਿ ਸਸਤੇ ਬੂਟ ਪਾਏ ਹੈ। ਤੇ ਇਹ ਪੰਦਰਾਂ ਸੋਲਾਂ ਕੁ ਹਜ਼ਾਰ ਦੇ ਹੋਣਗੇ ਮੇਰੇ ਹਿਸਾਬ ਨਾਲ। ਔਰ ਇਹਦੀ ਜਿਹੜੀ ਮਸ਼ਹੂਰੀ ਹੈ, ਜਿਹੜੇ ਐਂਬੈਸਡਰ ਨੇ, ਉਹ ਸਾਬਕਾ ਕ੍ਰਿਕਟਰ ਕਪਤਾਨ ਮਹਿੰਦਰ ਸਿੰਘ ਧੋਨੀ ਨੇ ਕੀਤੀ ਹੈ, ਧੋਨੀ ਨੇ ਕੀਤੀ ਹੈ। ਮੈਂ ਜਿਹੜੀ ਗੱਲ ਕਰਨੀ ਹੈ ਨਾ, ਉਹ ਇਹ ਕਰਨੀ ਹੈ ਵੀ ਪੰਦਰਾਂ ਹਜ਼ਾਰ ਦੇ ਬੂਟ ਤਾਂ ਆਮ ਬੰਦਾ ਲੈ ਸਕਦਾ, ਕੋਈ ਵੱਡੀ ਗੱਲ ਨਹੀਂ। ਮੈਂ ਕਿਹੜਾ MLA, ਕੁਛ ਵੀ ਨਹੀਂ ਮੈਂ। ਮੇਰੇ ਕੋਲ ਦੋ ਫੋਨ ਨੇ, ਇੱਕ ਡੇਢ ਲੱਖ ਦਾ, ਇੱਕ ਪੰਜਾਹ ਹਜ਼ਾਰ ਦਾ, ਇੱਕ ਅੱਸੀ ਹਜ਼ਾਰ ਦਾ, ਇੱਕ ਦਸ ਕੁ ਹਜ਼ਾਰ ਦਾ ਵੀ ਹੈਗਾ। ਤੇ ਘੜੀਆਂ ਨੇ ਮੇਰੇ ਕੋਲ ਪੰਦਰਾਂ ਵੀਹ, ਕੋਈ ਹਜ਼ਾਰ ਦੀ ਹੈ, ਕੋਈ ਪੰਦਰਾਂ ਸੌ ਦੀ ਹੈ, ਇੱਕ ਵੀਹ ਹਜ਼ਾਰ ਦੀ ਵੀ ਹੈਗੀ ਹੈ, ਇੱਕ ਪੰਜਾਹ ਹਜ਼ਾਰ ਦੀ ਹੈ। ਪਰ ਪੰਜਾਹ ਹਜ਼ਾਰ ਵਾਲਾ ਗੱਪ ਹੈ, ਇਹਦਾ ਮੈਂ ਵੈਸੇ ਹੀ ਛੱਡਤਾ ਨਾਲ, ਕਿਉਂਕਿ ਮਚਾਉਣਾ ਹੁੰਦਾ ਬੰਦੇ ਨੂੰ, ਪਤਾ ਲੱਗੇ ਵੀ ਹਾਂ ਕਿਸੇ ਬੰਦੇ ਕੋਲੇ ਵੀਹ ਪੱਚੀ ਘੜੀਆਂ ਹੈਗੀਆਂ ਨੇ। ਮੈਨੂੰ ਕਿਤੇ ਨਾ ਡੀ ਆਈ ਜੀ ਭੁੱਲਰ ਨਾ ਸਮਝ ਲਿਓ, ਕਿਤੇ ਸੀ ਬੀ ਆਈ ਨੂੰ ਕਿਤੇ ਫੋਨ ਫਾਨ ਕਰ ਦਿਓ ਵੀ ਆ ਕੇ ਘਰ ਫਰੋਲੋ, ਅਸੀਂ ਤਾਂ ਕਿਰਾਏ ਤੇ ਰਹਿੰਦੇ ਹਾਂ ਜੀ, ਮਾਫ ਕਰਨਾ। ਮੈਂ ਗੱਲ ਕਰਨ ਲੱਗਾ ਸੀ ਵੀ ਲਾਭ ਸਿੰਘ ਉੱਗੋਕੇ ਦੇ ਜਿਹੜੇ ਬੂਟ ਨੇ ਉਹ ਪੰਦਰਾਂ ਸੋਲਾਂ ਹਜ਼ਾਰ ਦੇ ਨੇ, ਕੋਈ ਬਹੁਤੀ ਵੱਡੀ ਗੱਲ ਨਹੀਂ। MLA ਅਗਲਾ, ਜੇ ਅਗਲੇ ਨੇ ਸ਼ੌਂਕ ਪੂਰਾ ਕਰਨੇ ਹੋ ਤਾਂ ਕੋਈ ਗੱਲ ਨਹੀਂ, ਕਰ ਸਕਦੇ, ਕੋਈ ਵੱਡੀ ਗੱਲ ਨਹੀਂ। ਹੁਣ ਮੈਂ ਜਦੋਂ ਕਈ ਵਾਰੀ ਬੂਟ ਲੈਣ ਵਾਸਤੇ ਜਾਂਦਾ, ਉਦੋਂ ਦੇਖੀ ਦਿੱਤਾ ਉਹਨੇ ਵੀ ਜਿਹੜੇ ਵੀਹ ਹਜ਼ਾਰ ਦੇ ਹੋਣ, ਪਰ ਲੈਣੇ ਥੋੜ੍ਹਾ, ਫੀਲਿੰਗ ਤਾਂ ਹੁੰਦੀ ਹੈ ਨਾ। ਇੱਕ ਵਾਰੀ ਲਿਬਰਟੀ ਦੀ ਰਕਾਬੀ ਮੈਂ ਲੈਣ ਵਾਸਤੇ ਗਿਆ, ਉਹ ਪੰਜਾਹ ਹਜ਼ਾਰ ਦੀ ਸੀ, ਕਹਿੰਦੇ ਨਹੀਂ, ਮੈਂ ਕਿਹਾ ਲੈਣੀ, ਮੈਂ ਲਈ ਪੰਦਰਾਂ ਸੌ ਵਾਲੀ। ਉਹ ਮੈਨੂੰ ਕਹਿੰਦੇ ਫਿਰ ਇਹ ਕਿਉਂ ਦੇਖੀ? ਮੈਂ ਕਿਹਾ ਦੇਖਣ ਦਾ ਕੋਈ ਮੁੱਲ ਥੋੜ੍ਹੀ ਹੈ, ਫਿਰ ਨਾ ਰੱਖੋ ਜਦੋਂ ਇਹ ਦਿਖਾਉਣੀ ਨਹੀਂ। ਚਲੋ ਉੱਦਾਂ ਪਾਈ ਵੀ ਇੱਕ ਵਾਰੀ ਲਿਬਰਟੀ ਦੀ ਮੈਂ, ਇੱਦਾਂ ਨਹੀਂ ਗੱਲ ਹੈਗੀ ਪਾਈ। ਪਰ ਜਿਹੜੇ ਬੰਦੇ ਹੁਣ ਇਹ ਸੋਸ਼ਲ ਮੀਡੀਆ ਤੇ ਵਾਇਰਲ ਕਰਦੇ ਆ, ਵੀ ਯਾਰ ਆਮ ਘਰ ਦਾ ਮੁੰਡਾ ਹੈ, ਮੋਬਾਈਲ ਰਿਪੇਅਰ ਕਰਦਾ ਸੀ, ਇੱਦਾਂ ਵੀ ਕੁਛ ਹੁੰਦਾ ਰਿਹਾ ਪਹਿਲਾਂ। ਤੇ ਜੇ ਉਹਨੇ ਇਹ ਏ ਸਿਕਸ ਕੰਪਨੀ ਦੇ ਬੂਟ ਲੈ ਕੇ ਪੈਰਾਂ ਵਿੱਚ ਪਾ ਲਏ, ਤਾਂ ਤੁਸੀਂ ਉਹ ਬੂਟਾਂ ਦੀ ਫੋਟੋ ਖਿੱਚ ਕੇ ਸੋਸ਼ਲ ਮੀਡੀਆ ਤੇ ਪਾਈ ਹੈ। ਜੇ ਮੇਰੇ ਵਰਗੇ ਦੀ ਤੁਸੀਂ ਫੋਟੋ ਖਿੱਚਦੇ, ਮੈਂ ਫੋਟੋ ਖਿੱਚਣ ਤੋਂ ਪਹਿਲਾਂ ਉਹ ਬੂਟ ਲਾਹ ਕੇ ਜ਼ਰੂਰ ਸਿਰ 'ਚ ਮਾਰਦਾ, ਕੋਈ ਸ਼ੱਕ ਨਹੀਂ। ਹੁਣ ਵੀ ਮਾਰ ਦਿਆਂਗੇ, ਮਾਰ ਸਕਦੇ, ਮਾਰਨਾ ਚਾਹੀਦਾ, ਅਗਲੇ ਦੀ ਜ਼ਿੰਦਗੀ ਹੈ। ਇਹ ਜ਼ਰੂਰੀ ਥੋੜ੍ਹਾ ਹੈ ਵੀ ਉਹਨੇ M L A ਦੇ ਪੈਸਿਆਂ ਵਿੱਚੋਂ, ਰਿਸ਼ਵਤ ਵਿੱਚੋਂ ਲਏ ਹੋਣਗੇ। ਅਗਲਾ ਲੈ ਸਕਦਾ ਹੈ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਜੇ ਇਹੀ ਬੂਟ ਕੈਪਟਨ ਅਮਰਿੰਦਰ ਸਿੰਘ ਦੇ ਪਾਏ ਹੁੰਦੇ, ਰਾਜੇ ਵੜਿੰਗ ਦੇ ਪਾਏ ਹੁੰਦੇ, ਜਾਂ ਕਿਸੇ ਹੋਰ ਵੱਡੇ ਕਲਾਕਾਰ ਦੇ ਪਾਏ ਹੁੰਦੇ, ਫੇਰ ਕੀ ਕਹਿੰਦੇ ਤੁਸੀਂ? ਸਿੱਧੂ ਮੂਸੇਵਾਲੇ ਕੋਲੇ ਤਿੰਨ ਲੱਖ ਦਾ ਫੋਨ ਹੈ ਜੀ, ਇੰਨੇ ਲੱਖ ਦੀ ਰਕਾਬੀ ਪਤਾ ਨਹੀਂ ਬੂਟ ਨੇ ਜੀ, ਥਾਰ ਹੈ ਜੀ, ਫਲਾਨਾ ਹੈ, ਧਮਕਾ, ਰਿਵਾਲਵਰ, ਪਿਸਟਲ, ਕੀ ਕੁਛ ਹੈ। ਤੇ ਜੇ ਲਾਭ ਸਿੰਘ ਉਦੋਕੇ ਨੇ ਪਾ ਲਏ, ਉੱਗੋਕੇ ਨੇ ਪਾ ਲਏ, ਫਿਰ ਚਲੂਣੇ ਲੜਦੇ ਆ। ਯਾਰ ਇੱਦਾਂ ਦੀਆਂ ਗੱਲਾਂ ਰਾਜਨੀਤੀ ਨਾਲ ਸੰਬੰਧ ਰੱਖਦੀਆਂ ਨੇ, ਕਿਉਂ ਕਰਦੇ ਹੋ ਤੁਸੀਂ? ਮੈਨੂੰ ਦੁੱਖ ਇਹ ਨਹੀਂ ਹੈਗਾ ਵੀ ਤੁਸੀਂ ਲਾਭ ਸਿੰਘ ਉੱਗੋਕੇ ਨੂੰ ਕਿਉਂ ਕਿਹਾ, ਮੈਨੂੰ ਇਹ ਦੁੱਖ ਨਹੀਂ। ਦੁੱਖ ਇਸ ਗੱਲ ਦਾ ਹੈ ਵੀ ਜੇ ਇਹੀ ਬੂਟ ਕਿਸੇ ਹੋਰ ਬੰਦੇ ਦੇ ਪਾਏ ਹੁੰਦੇ, ਹੁਣ ਜੇ ਮਜੀਠੀਏ ਦੇ ਪਾਏ ਹੁੰਦੇ ਇਹ ਬੂਟ, ਤਾਂ ਉਹਦੇ ਕੋਲੇ ਪੈਸਾ ਕਿੱਥੋਂ ਆਇਆ? ਉਹ ਤਾਂ ਚਿੱਟਾ ਵੇਚ ਕੇ ਕਮਾਇਆ। ਲਾਭ ਸਿੰਘ ਉੱਗੋਕੇ ਠੀਕ ਹੈ, ਰਿਸ਼ਵਤ ਵੀ ਲੈਂਦਾ ਹੋਊ, ਆਪਾਂ ਮੰਨ ਲੈਂਦੇ ਹਾਂ, ਉਹਨੇ ਵੀਹ ਤੀਹ ਕਰੋੜ ਇਕੱਠਾ ਵੀ ਕੀਤਾ ਹੋਊ, ਮੰਨ ਲੈਂਦੇ ਹਾਂ, ਪਰ ਕੀ ਸਾਰੇ ਪੈਸੇ ਬੂਟਾਂ ਵਾਸਤੇ ਰੱਖੇ ਨੇ? ਵੀ ਜਿਹਨੇ ਬੂਟ ਲੈ ਕੇ ਪਾ ਲਏ ਤਾਂ ਇਹੀ ਖਬਰ ਮਿਲੀ ਤੁਹਾਨੂੰ? ਹੋਰ ਵੀ ਕੁਝ ਕੱਢ ਕੇ ਲੈ ਕੇ ਆਓ ਨਾ ਅਗਲੇ ਦਾ, ਫਿਰ ਥੋੜ੍ਹਾ ਜਿਹਾ ਸਵਾਦ ਵਧੀਆ ਆਉਂਦਾ। ਜਾਣੀ ਕਿ ਨਾ ਇਹ ਉਹ ਲੋਕ ਨੇ, ਬਸ ਇਹਨਾਂ ਨੂੰ ਮਾੜਾ ਜਿਹਾ ਵੀਕ ਪੁਆਇੰਟ ਮਿਲ ਜੇ ਤੇ ਆਹ ਦੇਖੋ ਜੀ ਬੂਟ ਬੜੇ ਸਸਤੇ ਹੈ। ਉਹ ਭਰਾਵਾ, ਭਰਾਵਾ ਨਹੀਂ ਭਰਾਵੋ, ਬਹੁਤ ਮਹਿੰਗੇ ਮਹਿੰਗੇ ਲੋਕਾਂ ਨੇ ਬ੍ਰਾਂਡ ਪਾਏ ਹੋਏ, ਅਗਲੇ ਪਾ ਸਕਦੇ ਆ। ਐਦਾਂ ਨਾ ਮੱਚਿਆ ਕਰੋ, ਐਦਾਂ ਨਾ ਸੜਿਆ ਕਰੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਖੁਸ਼ ਰਹੋ। ਅਗਲੇ ਨੂੰ ਪੁੱਛ ਲੈਣਾ ਸੀ ਵੀ ਕਿੰਨੇ ਦੇ ਆਏ ਆ ਜੀ, ਅਗਲਾ ਦੱਸ ਦਿੰਦਾ। ਫਿਰ ਕਹਿੰਦੇ ਚਲੋ ਹੁਣ ਮੈਨੂੰ ਗਿਫਟ ਕਰ ਦਿਓ, ਹੋ ਸਕਦਾ ਅਗਲਾ ਲਾਹ ਕੇ ਫੜਾ ਹੀ ਦਿੰਦਾ। ਜੇ ਆਪਣਾ ਰਾਂਝਾ ਰਾਜੀ ਕਰਨਾ ਸੀ ਤਾਂ ਕੋਈ ਵੱਡੀ ਗੱਲ ਨਹੀਂ। ਕੈਨੇਡਾ ਦੇ ਵਿੱਚ।
ਇੱਕ ਬੰਦੇ ਨੇ ਵੈਸੇ ਹੀ ਕਿਸੇ ਨੂੰ ਕਹਿਤਾ ਕਿ ਘੜੀ ਤੁਹਾਡੀ ਬਹੁਤ ਸੋਹਣੀ ਹੈ ਜੀ। ਉਹ ਬੰਦਾ ਦਿਲਦਾਰ ਸੀ ਦਿਲ ਤੋਂ। ਉਹ ਕਹਿੰਦਾ ਜੀ ਕੋਈ ਗੱਲ ਨਹੀਂ, ਮੈਂ ਪੰਦਰਾਂ ਕੁ ਦਿਨ ਇਹ ਘੜੀ ਗੁੱਟ ਤੇ ਬੰਨ੍ਹ ਲਈ ਹੈ ਤੇ ਹੁਣ ਤੁਸੀਂ ਬੰਨ੍ਹ ਲਓ। ਪਰ ਨਾਲ ਹੀ ਉਹ ਕਹਿੰਦਾ ਕਹਿੰਦਾ ਜੇ ਕਿਸੇ ਨੇ ਅੱਗੇ ਪੁੱਛ ਲਈ ਤਾਂ ਅੱਗੇ ਬੰਨ੍ਹਣ ਵਾਸਤੇ ਦੇ ਦਿਓ। ਉਹ ਕਹਿੰਦਾ ਜੇ ਕਿਸੇ ਨੇ ਉਦੋਂ ਅੱਗੇ ਪੁੱਛ ਲਈ ਤਾਂ ਅੱਗੇ ਬੰਨ੍ਹਣ ਵਾਸਤੇ ਦੇ ਦਿਓ। ਇੱਦਾਂ ਦਾ ਜਿਗਰਾ ਰੱਖੋ ਯਾਰ। ਮੇਰੇ ਕੋਟ ਪਾਇਆ ਸੀ, ਮੈਨੂੰ ਕਹਿੰਦਾ ਜੀ ਕਿੰਨੇ ਦਾ ਆਇਆ? ਮੈਂ ਕਿਹਾ ਜੀ ਇਹ ਤਾਂ ਕਿਸੇ ਨੇ ਸੇਵਾ ਕੀਤੀ ਹੈ। ਉਹ ਕਹਿੰਦਾ ਭਾਅ ਦੇ ਭਾਅ ਫਿਰ ਮੈਨੂੰ ਦੇ ਦਿਓ। ਮਤਲਬ ਕਿ ਵੀ ਜੇ ਅੱਗੇ ਤੋਂ ਫਿਰਿਆ ਤਾਂ ਮੈਨੂੰ ਦੇ ਦਿਓ, ਮੈਂ ਲਾਹ ਕੇ ਫੜਾਤਾ। ਕਿੱਡੀ ਖਾਸ ਗੱਲ ਹੈ ਯਾਰ। ਪਹਿਨਣ ਵਾਲੀਆਂ ਚੀਜ਼ਾਂ, ਖਾਣ ਪੀਣ ਵਾਲੀਆਂ ਚੀਜ਼ਾਂ, ਇੰਨੀ ਜੈਲਸੀ, ਉਹ ਵੀ ਪੰਜਾਬੀ ਹੋ ਕੇ। ਲਾਭ ਸਿੰਘ ਉੱਗੋਕੇ ਜਿਹੜਾ M L A ਹੈ, ਉਹਨੂੰ ਮੈਂ ਕਲੀਨ ਚਿੱਟ ਨਹੀਂ ਦਿੰਦਾ ਵੀ ਉਹ ਦੁੱਧ ਧੋਤਾ ਹੋ, ਪਰ ਇੱਕ ਗਰੀਬ ਘਰ ਦਾ ਮੁੰਡਾ ਹੈ। ਉਹਨੇ ਇੱਕ ਮੌਜੂਦਾ ਮੁੱਖ ਮੰਤਰੀ ਨੂੰ ਹਰਾਇਆ ਸੀ, ਕਾਂਗਰਸ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਹਰਾਇਆ ਸੀ। ਭਾਵੇਂ ਵੇਵ ਸੀ, ਪਰ ਫਿਰ ਵੀ ਬੰਦੇ ਨੇ ਸਾਹਮਣਾ ਕਰਕੇ M L A ਨੂੰ, ਸੌਰੀ ਮੁੱਖ ਮੰਤਰੀ ਨੂੰ ਹਰਾਇਆ ਸੀ। ਇਹ ਕੋਈ ਬਹੁਤੀ ਸਿਆਣੀ ਗੱਲ ਨਹੀਂ। ਜੇ ਉਹਦੇ ਵਿੱਚ ਗਲਤੀਆਂ ਨੇ ਨਾ, ਮੈਂ ਉਹਦੀ ਚੰਗੀ ਤਰ੍ਹਾਂ ਖਿੱਲੀ ਉਡਾਈ ਹੋਈ ਹੈ, ਚੰਗੀ ਤਰ੍ਹਾਂ। ਪਰ ਇਹ ਜਿਹੜੀ ਬੂਟਾਂ ਦੀ ਗੱਲ ਹੈ, ਕੋਈ ਬਹੁਤ ਹੀ ਵੱਡੀ ਗੱਲ ਨਹੀਂ। ਜਿਹਨੇ ਇਹ ਵੀਡੀਓ, ਸੌਰੀ ਪੇਜ ਤੇ ਫੋਟੋ ਵਾਇਰਲ ਕੀਤੀ ਹੈ, ਉਹਨੂੰ ਬੇਨਤੀ ਹੈ ਵੀ ਮੈਨੂੰ ਮਿਲ ਲਈਂ ਭਰਾਵਾ, ਉਹੀ ਬੂਟ ਤੈਨੂੰ ਦਵਾ ਦਿਆਂਗੇ, ਪੈਸੇ ਪੂਸੇ ਇਕੱਠੇ ਕਰ ਲਾਂਗੇ। ਪੰਦਰਾਂ ਹਜ਼ਾਰ ਦੇ ਨੇ, ਤੀਹ ਕੁ ਬੰਦਿਆਂ ਨੂੰ ਮੈਂ ਕਹਿ ਦੂੰ ਵੀ ਪੰਜ ਪੰਜ ਸੌ ਰੁਪਏ ਕੱਢੋ, ਪੰਦਰਾਂ ਹਜ਼ਾਰ ਦੇ ਆਹ ਪੇਜ ਵਾਲੇ ਬੰਦੇ ਨੂੰ ਪ੍ਰੋਬਲਮ ਹੈ, ਇਹਨੂੰ ਇਹ ਬੂਟ ਲੈ ਕੇ ਦੇਣੇ ਆ, ਆਪਾਂ ਲੈ ਦਿਆਂਗੇ। ਯਾਰ ਖੁਸ਼ ਰਹੋ ਮਾੜਾ ਮੋਟਾ, ਕੋਈ ਵਧੀਆ ਤਰੀਕੇ ਨਾਲ ਗੱਲਬਾਤ ਕਰਿਆ ਕਰੋ। ਇੱਦਾਂ ਦੀ ਕੋਈ ਗੱਲਬਾਤ ਕਰਕੇ ਨਾ ਅਸੀਂ ਬਹੁਤੇ ਸਿਆਣੇ ਨਹੀਂ। ਇਹ ਜੈਲਸੀ ਹੁੰਦੀ ਹੈ, ਇਹ ਸਾੜਾ ਹੁੰਦਾ ਅੰਦਰ, ਇਹ ਕੋਈ ਬਹੁਤੀ ਵਧੀਆ ਗੱਲ ਨਹੀਂ ਹੁੰਦੀ। ਇੱਥੇ ਉਹ ਲੋਕ ਵੀ ਨੇ ਜਿਹੜੇ ਲੋਕ ਇੱਕ ਵਕਤ ਦੀ ਰੋਟੀ ਨੂੰ ਵੀ ਤਰਸਦੇ ਆ। ਇੱਥੇ ਉਹ ਲੋਕ ਵੀ ਨੇ ਕਈ ਛੱਤੀ ਪ੍ਰਕਾਰ ਦੇ ਬਿਸਕੁਟ ਆਪਣੇ ਡੌਗੀ ਨੂੰ, ਆਪਣੇ ਕੁੱਤਿਆਂ ਨੂੰ ਪਾਉਂਦੇ ਆ। ਇਹ ਸੱਚਾਈ ਹੈ। ਇੱਥੇ ਉਹ ਸਬਰ ਵਾਲੇ ਲੋਕ ਵੀ ਨੇ ਜਿਹੜੇ ਕਹਿੰਦੇ ਆ ਬਸ ਮਿਲ ਗਈ ਤਾਂ ਢਿੱਡ ਭਰ ਗਿਆ, ਬਹੁਤ ਹੈ, ਕੱਲ੍ਹ ਨੂੰ ਦਿਨ ਚੜੂ ਪਤਾ ਨਹੀਂ ਨਾ ਚੜੂ, ਇੱਦਾਂ ਦੇ ਲੋਕ ਵੀ ਹੈ। ਤੇ ਮਾੜੀਆਂ ਮੋਟੀਆਂ ਗੱਲਾਂ ਵਾਸਤੇ ਆਪਣੇ ਆਪ ਨੂੰ ਸਾੜੀ ਜਾਣਾ। ਤੁਹਾਨੂੰ ਪਤਾ ਹੈ ਜਿਹੜੀ ਤੀਲੀ ਜੰਗਲਾਂ ਦੇ ਜੰਗਲ ਸਾੜ ਕੇ ਰਾਖ ਕਰ ਦਿੰਦੀ ਹੈ ਨਾ, ਉਹ ਜੰਗਲ ਨੂੰ ਸਾੜਨ ਤੋਂ ਪਹਿਲਾਂ, ਅੱਗ ਲਾਉਣ ਤੋਂ ਪਹਿਲਾਂ ਆਪਣੇ ਆਪ ਸੜਦੀ ਹੈ। ਇਹ ਨੁਕਤਾ ਹੈ ਬਹੁਤ ਵੱਡਾ। ਜਿਹੜੀ ਤੀਲੀ ਨਾਲ ਕਿਸੇ ਜੰਗਲ ਨੂੰ ਅੱਗ ਲਾ ਕੇ ਸਾੜਨਾ ਹੁੰਦਾ ਹੈ ਨਾ, ਤੇ ਜੰਗਲ ਬਾਅਦ ਵਿੱਚ ਸੜਦਾ, ਪਹਿਲਾਂ ਉਹ ਤੀਲੀ ਆਪ ਸੜ ਜਾਂਦੀ ਹੁੰਦੀ ਹੈ। ਇੱਦਾਂ ਦੀਆਂ ਗੱਲਾਂ ਕਰਨ ਵਾਲੇ ਬੰਦੇ ਦੂਸਰੇ ਨੂੰ ਬਾਅਦ ਵਿੱਚ ਸਾੜਦੇ ਨੇ, ਦੂਜੇ ਨੂੰ ਦੁਖੀ ਬਾਅਦ ਵਿੱਚ ਕਰਦੇ ਨੇ, ਪਹਿਲਾਂ ਆਪ ਦੁਖੀ ਹੁੰਦੇ ਨੇ। ਇਹ ਖੁੱਲ੍ਹਦਿਲੀ ਨਾਲ ਮੈਂ ਗੱਲ ਕੀਤੀ ਹੈ। ਲਾਭ ਸਿੰਘ ਉਦੋਕੇ ਉੱਗੋਕੇ ਜੇ ਤੁਹਾਡੇ ਮੁਤਾਬਕ ਕਹਿ ਲਈਏ, ਤੁਹਾਡੀ ਹਾਂ 'ਚ ਹਾਂ, ਹੰਗਾਰੇ 'ਚ ਹੰਗਾਰਾ ਭਰ ਦਿੰਦੇ ਹਾਂ ਵੀ ਚੰਗਾ ਬੰਦਾ ਨਹੀਂ, ਆਪਾਂ ਮੰਨ ਲੈਂਦੇ ਹਾਂ, ਪਰ ਉਹ ਇਕੱਲੇ ਪੰਦਰਾਂ ਹਜ਼ਾਰ ਦੇ ਬੂਟ ਪਾ ਕੇ ਵੀ ਮਾੜਾ ਨਹੀਂ ਹੋ ਸਕਦਾ। ਇਹ ਵੀ ਗੱਲ ਚੇਤੇ ਰੱਖ ਲਿਓ। ਇੱਥੇ ਮੈਂ ਉਹ ਲੋਕ ਦੇਖੇ ਆ ਜਿਹੜੇ ਕਹਿੰਦੇ ਆ ਅਸੀਂ ਪੰਜ ਸੌ ਰੁਪਇਆ ਦਿਹਾੜੀ ਕਮਾਉਂਦੇ ਹਾਂ, ਪੰਜ ਸੌ ਰੁਪਇਆ। ਉਹਨਾਂ ਨੇ ਵੀ ਨਾ ਆਈਫੋਨ ਕਿਸ਼ਤਾਂ ਤੇ ਲਏ ਹੋਏ ਨੇ ਡੇਢ ਡੇਢ ਲੱਖ ਦੇ। ਅਕਲ ਨੂੰ ਟਿਕਾਣੇ ਰੱਖਿਆ ਕਰੋ ਮਾੜਾ ਜਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।